ਨਮਸਕਾਰ ਦੋਸਤੋ, Horagram ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚਰਚਾ ਕਰਾਂਗੇ ਕਿ ਚੰਦਰਮਾ ਨੂੰ ਦੇਖ ਕੇ ਯਾਤਰਾ ਕਿਵੇਂ ਕੀਤੀ ਜਾਂਦੀ ਹੈ, ਯਾਤਰਾ ਵਿੱਚ ਲਾਭ ਹੋਵੇਗਾ ਕਿ ਹਾਨੀ ਹੋਵੇਗੀ ਜਾਂ ਯਾਤਰਾ ਦਾ ਕੋਈ ਫਲ ਨਹੀਂ ਮਿਲੇਗਾ। ਭਾਵ ਜੇਕਰ ਸਰਕਾਰੀ ਕੰਮ ਲਈ ਜਾਣਾ ਹੋਵੇ ਤਾਂ ਕੰਮ ਹੋਵੇਗਾ ਜਾਂ ਨਹੀਂ ਹੋਵੇਗਾ। ਜੇਕਰ ਕਿਸੇ ਕੋਲੋਂ ਕੋਈ ਆਪਣੇ ਮੁਤਾਬਕ ਲਾਭ ਲੈਣ ਚੱਲੇ ਹੋ ਤਾਂ ਲਾਭ ਮਿਲੇਗਾ ਜਾਂ ਨਹੀਂ ਮਿਲੇਗਾ। ਯਾਤਰਾ ਸ਼ੁਭ ਹੋਵੇਗੀ ਜਾਂ ਅਸ਼ੁਭ ਹੋਵੇਗੀ। ਇਸ ਨੂੰ ਕਈ ਤਰ੍ਹਾਂ ਦੇਖਿਆ ਜਾਂਦਾ ਹੈ। ਨੰਬਰ ਇੱਕ, ਦਿਸ਼ਾ ਸ਼ੂਲ, ਭਾਵ ਕਿਸ ਦਿਸ਼ਾ ਵਿੱਚ ਜਾਓਗੇ ਤਾਂ ਤੁਹਾਨੂੰ ਤਕਲੀਫ ਮਿਲੇਗੀ, ਕਿਸ ਦਿਸ਼ਾ ਵਿੱਚ ਜਾਓਗੇ ਤਾਂ ਤੁਹਾਨੂੰ ਲਾਭ ਮਿਲੇਗਾ। ਨੰਬਰ ਦੋ, ਭੱਦਰਾ। ਭੱਦਰਾ ਸਵਰਗ ਵਿੱਚ ਹਨ, ਭੱਦਰਾ ਪਤਾਲ ਵਿੱਚ ਹਨ ਜਾਂ ਭੱਦਰਾ ਮਾਤਲੋਕ ਭਾਵ ਪ੍ਰਿਥਵੀ ਤੇ ਹਨ, ਇਸ ਨਾਲ ਵੀ ਦੇਖਿਆ ਜਾਂਦਾ ਹੈ। ਨੰਬਰ ਤਿੰਨ, ਯੋਗਨੀ ਵਿਚਾਰ, ਮਤਲਬ ਯੋਗਨੀ ਪੂਰਬ ਵਿੱਚ ਹੈ ਜਾਂ ਯੋਗਨੀ ਪੱਛਮ ਵਿੱਚ ਹੈ, ਉੱਤਰ ਵਿੱਚ ਹੈ ਜਾਂ ਦੱਖਣ ਵਿੱਚ ਹੈ, ਜਾਂ ਫਿਰ ਜਿਹੜੇ ਇਹਨਾਂ ਦੇ ਕੋਣ ਬਣਦੇ ਹਨ, ਜਿਵੇਂ ਉੱਤਰ ਪੂਰਬ ਦਾ ਈਸ਼ਾਨ ਕੋਣ ਹੋ ਗਿਆ, ਅਗਨੀ ਕੋਣ ਹੋ ਗਿਆ, ਵਾਯੂ ਕੋਣ ਹੋ ਗਿਆ ਜਾਂ ਨਰੈਤੇ ਕੋਣ ਹੋ ਗਿਆ, ਕਿ ਯੋਗਨੀ ਕਿਸ ਕੋਣ ਵਿੱਚ ਹੈ, ਇਸ ਨਾਲ ਵੀ ਯਾਤਰਾ ਦੇਖੀ ਜਾਂਦੀ ਹੈ। ਨੰਬਰ ਚਾਰ, ਚੌਗੜੀਆਂ ਵੀ ਵੇਖੀਆਂ ਜਾਂਦੀਆਂ ਹਨ ਕਿ ਕਿਸ ਗ੍ਰਹਿ ਦਾ ਸਮਾਂ ਚੱਲਦਾ ਹੈ, ਉਸ ਦੇ ਅਨੁਸਾਰ ਯਾਤਰਾ ਕੀਤੀ ਜਾਵੇ ਤਾਂ ਫਾਇਦੇਮੰਦ ਹੋਵੇਗੀ। ਪਰ ਅੱਜ ਆਪਾਂ ਸਿਰਫ ਚੰਦਰਮਾ ਦੀ ਗੱਲ ਕਰਾਂਗੇ ਕਿ ਕਿਸ ਰਾਸ਼ੀ ਵਿੱਚ ਚੰਦਰਮਾ ਹੋਵੇ ਤਾਂ ਕਿ ਉਹਦੀ ਕਿਹੜੀ ਦਸ਼ਾ ਬਣਦੀ ਹੈ, ਉਸ ਅਨੁਸਾਰ ਚੰਦਰਮਾ ਫਲ ਕਰਦਾ ਹੈ। ਜਿਸ ਤਰ੍ਹਾਂ ਮੇਖ, ਸਿੰਘ, ਧਨ, ਪੂਰਬ ਵਾਸਾ, ਇਹ ਤਿੰਨਾਂ ਰਾਸ਼ੀਆਂ ਵਿੱਚ ਚੰਦਰਮਾ ਹੋਵੇ ਤਾਂ ਚੰਦਰਮਾ ਪੂਰਬ ਵਿੱਚ ਮੰਨਿਆ ਜਾਂਦਾ ਹੈ। ਕੰਨਿਆ, ਬ੍ਰਿਖ, ਮਕਰ, ਦਖਨਾਸਾ, ਜੇ ਕੰਨਿਆ ਵਿੱਚ, ਬ੍ਰਿਖ ਵਿੱਚ ਤੇ ਮਕਰ ਵਿੱਚ ਚੰਦਰਮਾ ਹੋਵੇ ਤਾਂ ਉਹ ਦੱਖਣ ਵਿੱਚ ਹੁੰਦਾ ਹੈ। ਮਿਥੁਨ, ਤੁਲਾ, ਕੁੰਭ, ਪੱਛਮ ਨਾਸਾ, ਮਿਥੁਨ ਦਾ, ਤੁਲਾ ਦਾ ਤੇ ਕੁੰਭ ਦਾ ਚੰਦਰਮਾ ਪੱਛਮ ਦਾ ਮੰਨਿਆ ਜਾਂਦਾ ਹੈ। ਬ੍ਰਿਸ਼ਚਿਕ, ਕਰਕ, ਮੀਨ, ਉਤਰਾਸਾ, ਬ੍ਰਿਸ਼ਚਿਕ, ਕਰਕ ਤੇ ਮੀਨ ਵਿੱਚ ਹੋਵੇ ਤਾਂ ਚੰਦਰਮਾ ਉੱਤਰ ਵਿੱਚ ਮੰਨਿਆ ਜਾਂਦਾ ਹੈ। ਚੌਦਸ ਰਾਸ਼ੀ ਅਸ਼ਟ ਰਹੇ, ਭਰਮੇ ਚੰਦ ਫਲ ਫਲ ਕਹੇ, ਸਨਮੁਖ ਸਿੱਧੀ ਸੱਜੇ ਲਾਭ, ਬਾਏਂ ਮਿਰਤੂ ਮਕਰ ਖਰਾਬ। ਕਰੇ ਸਫਰ ਨਰ ਦੇਖੇ ਜਬੀ, ਕਹੇ ਅਖੰਡ ਫਲ ਪਾਵੇ ਤਬੀ। ਇਸ ਦਾ ਭਾਵ ਹੈ ਕਿ ਜੇਕਰ ਆਪਾਂ ਚੰਦਰਮਾ ਨੂੰ ਆਪਣੀ ਦਿਸ਼ਾ ਤੋਂ ਸਿੱਧਾ ਦੇਖਦੇ ਹਾਂ ਕਿ ਸਾਡੇ ਚੰਦਰਮਾ ਅੱਗੇ ਆ, ਤਾਂ ਸਾਨੂੰ ਲਾਭ ਹੋਵੇਗਾ, ਜੇ ਖੱਬੇ ਆ ਤਾਂ ਕੋਈ ਨਾ ਕੋਈ ਗੱਡੀ ਦਾ ਐਕਸੀਡੈਂਟ ਜਾਂ ਫਿਰ ਕੰਮ ਦਾ ਨਾ ਹੋਣਾ, ਇਸ ਤਰ੍ਹਾਂ ਦੇ ਫਲ ਜਿਹੜੇ ਇਹ ਚੰਦਰਮਾ ਦੇ ਨਾਲ ਦੇਖੇ ਜਾਂਦੇ ਹਨ। ਇੱਕ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਡਿਸਪਲੇ ਵਿੱਚ ਦਿਖੂਗੀ, ਜਿਸ ਅਨੁਸਾਰ ਤੁਸੀਂ ਚੰਦਰਮਾ ਆਪਣਾ ਦੇਖ ਕੇ ਕੰਮ ਕਰ ਸਕਦੇ ਹੋ। ਫਿਰ ਮਿਲਾਂਗੇ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਲਈ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।